ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਪਿਛਲੇ ਦਿਨੀ ਸੀ ਇੱਕ ਵੀਡੀਓ ਪਾਈ ਜਿਹਦੇ ਵਿੱਚ ਗੁੜ ਦਿਖਾਇਆ ਸੀ ਤੁਹਾਨੂੰ, ਗੰਨੇ ਦੀ ਕਿਸਮ ਬਾਰੇ ਦੱਸਿਆ ਸੀ ਤੇ ਗੰਨੇ ਦਾ ਬੀਜ ਦੇਣ ਬਾਰੇ ਗੱਲਬਾਤ ਕਰੀ ਸੀ। ਤੇ ਅੱਜ ਤੁਹਾਨੂੰ ਸਾਰੀ ਗੱਲਬਾਤ ਤਾਂ ਬਾਬਾ ਦੱਸੂਗਾ ਵੀ ਦਾ ਸਾਰਾ ਸਿਸਟਮ। ਬਾਬਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਮਨ ਕੀ ਹਾਲ ਹੈ?
ਵਧੀਆ ਵਧੀਆ। ਅੱਛਾ, ਆਪਾਂ ਹੁਣ ਗੰਨੇ ਦਾ ਬੀਜ ਦੇ ਬਾਈ, ਤੁਸੀਂ ਉਹ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਫੋਨ ਆ ਰਹੇ ਆ, ਤੇ ਅਸੀਂ ਉਹ ਉਹਦੇ ਵਿੱਚ ਕੁਝ ਗੱਲ 'ਚ ਕਮੀਆਂ ਰਹਿ ਗਈਆਂ ਸੀ।
ਹਾਂ, ਬਹੁਤ ਫੋਨ ਆਈ ਜਾਂਦੇ ਆ।
ਇੱਕ ਤਾਂ ਅਸੀਂ ਗੰਨਾ ਨਹੀਂ ਦਿਖਾ ਸਕੇ ਜਾਂ ਹੋਰ ਕਈ ਗੱਲਾਂ, ਉਹ ਅਸੀਂ ਕੰਪਲੀਟ ਕਰਨ ਲੱਗੇ ਹਾਂ।
ਹਾਂ, ਨਹੀਂ ਉਹਦੇ 'ਚ ਜਿਹੜੀ ਗੰਨੇ 'ਚ ਵੀਡੀਓ ਸੀ ਨਾ, ਉਹ ਉਹ ਮੁੰਡੇ ਦੇ ਖੇਤ ਦੀ ਸੀਗੀ ਉਹ ਵੀਡੀਓ ਜਿਹੜੀ ਆਪਾਂ ਬਣਾਈ ਸੀ, ਕਿਉਂਕਿ ਆਪਾਂ ਬੀ ਹੁਣ ਦੇਣਾ ਆਪਾਂ ਆਪਦੇ ਖੇਤੋਂ।
ਹਾਂ, ਠੀਕ ਹੈ,
ਕੱਲ ਨੂੰ ਆਪਾਂ ਨੂੰ ਇਹ ਆ ਵੀ ਬੰਦਾ ਆ ਕੇ ਨਾ ਕਹੇ ਬਾਈ ਉਹ ਤਾਂ ਹੋਰ ਸੀ ਕੋਈ ਹਨਾ ਜਾਂ ਐ ਸੀ।
ਆਪਦੇ ਖੇਤੋਂ।
ਉਹਨੇ ਹੁਣ ਬਰਾਦਾ ਪਹਿਲਾਂ ਉਹਨੇ ਕੀ ਸੀ, ਮੈਂ ਉਹ ਤੋਂ ਵੀਡੀਓ ਤਾਂ ਬਣਾਈ ਸੀ, ਉਹ ਕਹਿੰਦਾ ਸੀ ਵੀ ਆਪਾਂ ਬੀ ਨੂੰ ਵੇਚ ਦਿਆਂਗੇ।
ਹਾਂ ਹਾਂ, ਅੱਛਾ,
ਉਦੋਂ ਬਾਅਦ ਉਹਨਾਂ ਦਾ ਇਰਾਦਾ ਹੋ ਗਿਆ ਵੀ ਆਪਾਂ ਤਾਂ ਆਪ ਹੀ ਲਾਵਾਂਗੇ, ਕਿੱਲਾ ਲੱਗ ਜੇ ਦੋ ਕਿੱਲੇ ਲੱਗ ਜਾਣ, ਗੁੜ ਚੰਗਾ ਬਣਿਆ।
ਗੁੜ ਜਦੋਂ ਚੰਗਾ ਬਣਿਆ।
ਹਾਂ, ਤੇ ਆਪਾਂ ਹੁਣ ਇਸੇ ਕਰਕੇ ਇਹਦੀ ਵੀਡੀਓ ਬਣਾਉਣੇ ਆ ਵੀ ਨਾਲੇ ਤਾਂ ਚਲੋ ਆਪਾਂ ਸਾਂਭੀ ਜਾਊ ਹਨਾ, ਜੇ ਕਿਸੇ ਨੂੰ ਭੇਜਣੀ ਹੈ ਦੂਰ ਨੇੜੇ ਵਾਲੇ ਨੂੰ ਵੀ ਲੈ ਬਾਈ ਆਹ ਗੰਨਾ ਆਹ ਗੱਲਬਾਤ ਆ ਹਨਾ।
ਹਾਂ ਹਾਂ, ਬਿਲਕੁਲ।
ਤੇ ਗੰਨੇ ਦਾ ਕੱਦ ਦੇਖੋ ਤੁਸੀਂ, ਹਜੇ ਮਾਨ ਇਹ ਗੰਨਾ ਆਪਣਾ ਦਸ ਮਹੀਨੇ ਚੌਦਾਂ ਦਿਨਾਂ ਦਾ ਹੋਇਆ, ਪੰਦਰਾਂ ਦਾ।
ਹਾਂ, ਦਸ ਮਹੀਨੇ ਤੇ ਚੌਦਾਂ ਦਿਨਾਂ ਦਾ, ਹਲੇ ਕੱਚਾ ਹੈ।
ਹਾਂ ਹਾਂ, ਆਪਾਂ ਤੇਈ ਅਪ੍ਰੈਲ ਨੂੰ ਗੰਨਾ ਲਾਇਆ ਸੀ ਇਹ।
ਠੀਕ ਹੈ, ਠੀਕ ਹੈ ਜੀ।
ਹੁਣ ਤੁਸੀਂ ਦੇਖ ਲਓ ਫਰਵਰੀ ਆਪਾਂ ਅੱਧੀ ਲਾ ਲਈਏ, ਮਾਰਚ ਅਪ੍ਰੈਲ, ਹਜੇ ਦੋ ਮਹੀਨੇ ਡੇਢ ਮਹੀਨਾ ਇਹਨੇ ਹੋਰ ਲੈਣਾ ਪੂਰਾ।
ਹੂੰ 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 ਅੱਛਾ ਬਾਬਾ, ਹੁਣ ਮੈਨੂੰ ਐਂ ਦੱਸ,
ਬੀ ਵਾਸਤੇ ਉਹ ਤਿਆਰ ਹੈ ਹੁਣ, ਕਿਉਂ ਬੀ ਵਾਸਤੇ ਇਹ ਆ ਵੀ ਵਜਨ ਘੱਟ ਹੈ ਇਹਦੇ 'ਚ।
ਕਿਹੜੀ ਕਿਹੜੀ ਤਰੀਕ ਤੋਂ ਆਪਾਂ ਬੀਜ ਦੇਣਾ ਸ਼ੁਰੂ ਕਰਾਂਗੇ? ਬੁਕਿੰਗ ਕਦੋਂ? ਬੁਕਿੰਗ ਹੁਣੀ ਸ਼ੁਰੂ ਆ
ਬੁਕਿੰਗ ਸ਼ੁਰੂ ਕਰਾਂਗੇ ਬਸ ਆਪਾਂ ਅੱਜ ਤੋਂ ਹੀ, ਅੱਜ ਤੋਂ ਬੁਕਿੰਗ ਸ਼ੁਰੂ ਕਰਾਂਗੇ।
ਅੱਜ ਤੋਂ? ਆਹ ਨੰਬਰ ਚੱਲੀ ਜਾਂਦਾ ਜੀ, ਇਹ ਤੇ ਤੁਸੀਂ ਫੋਨ ਕਰਕੇ ਆਪਦੀ ਬੁਕਿੰਗ ਕਰ ਸਕਦੇ ਹੋ।
ਹਾਂ
ਬੀਜ ਕਦੋਂ ਦੇਵਾਂਗੇ?
ਹਾਂ, ਬੀ ਆਪਾਂ ਯਾਰ ਅਸਲ ਦੇ ਵਿੱਚ ਇੱਕ ਥੋੜਾ ਜਿਹਾ ਉਹ ਹੈ ਵੀ ਬੀ ਆਪਾਂ ਨਾ ਜਿਹੜਾ ਰੇਟ ਰੱਖਾਂਗੇ ਉਹ ਭਾਵੇਂ ਆਪਾਂ ਤੋਂ ਕੋਈ ਅੱਜ ਲੈ ਜੇ, ਭਾਵੇਂ ਆਪਾਂ ਤੋਂ ਹਾੜੀ ਵੇਲੇ ਲੈ ਜੇ, ਆਪਾਂ ਉਸੇ ਰੇਟ ਹੀ ਦੇਵਾਂਗੇ।
ਹਾਂ ਹਾਂ ਹਾਂ, ਅਪ੍ਰੈਲ ਚ ਲੈ ਜੇ। ਆ ਪਿਛਲੀ ਵਾਰੀ ਬਾਈ ਕਿਸੇ ਬੰਦੇ ਨੇ ਨਾਲ ਕੋਈ ਵਾਹ ਪੈ ਜਾਂਦਾ ਹੈ ਨਾ, ਉਹ ਬੰਦੇ ਨੇ ਰੁੱਤ ਮੁਤਾਬਕ ਦਿੱਤਾ।
ਹਾਂ
ਕਿਵੇਂ ਕਿਵੇਂ ਦਿੱਤਾ ਸੀ ਬਾਬਾ, ਦੱਸ ਹੀ ਦੇ।
ਹਾਂ, ਉਹਨੇ ਪਹਿਲਾਂ ਸੱਤ ਸੌ ਨੂੰ ਦਿੱਤਾ, ਫਿਰ ਅੱਠ ਸੌ ਨੂੰ, ਫਿਰ ਨੌ ਸੌ ਨੂੰ, ਫਿਰ ਹਜ਼ਾਰ ਨੂੰ।
ਹਾਂ, ਹੂੰ, ਮਜਬੂਰੀ ਦਾ ਫਾਇਦਾ ਉਠਾਉਣਾ।
ਵੀ ਫਿਰ ਐਂ ਜੇ ਨਾ ਚੰਗਾ ਨਹੀਂ ਲੱਗਦਾ, ਆਪਾਂ ਜੱਟ ਭਾਈਚਾਰੇ ਆ ਯਾਰ ਹਨਾ।
ਹੂੰ
ਆਪਾਂ ਮੰਨ ਲਾ ਇਹਨੂੰ ਸੱਤ ਸੌ ਨੂੰ ਦੇਵਾਂਗੇ, ਹਜ਼ਾਰ ਨੂੰ ਦੇਵਾਂਗੇ, ਅੱਠ ਸੌ ਨੂੰ ਦੇਵਾਂਗੇ।
ਹੂੰ
ਜਿਹੜੀ ਗੱਲ ਆਪਾਂ ਅੱਜ ਦੇਵਾਂਗੇ ਵੀ ਜਿਹੜੇ ਰੇਟ, ਉਹੀ ਰੇਟ ਆਪਾਂ ਜਿੱਦੇ ਲਾਸਟ ਗੰਨਾ ਵੱਢਿਆ ਉਹੀ ਰੇਟ ਦੇਵਾਂਗੇ।
ਹੂੰ ਤੇ ਆਪਾਂ ਕਿੰਨੇ ਵਾਹਣ ਦਾ ਬੀਜ ਵੇਚਣਾ? ਕੱਲ ਨੂੰ ਅਗਲਾ ਕਹੂ ਵੀ ਤੁਸੀਂ ਬੱਸ ਕਰਕੇ ਜਾਂ ਕੀ ਕਰਕੇ।
ਆਪਾਂ ਆਪਾਂ ਦਸ ਕਿੱਲਿਆਂ ਦਾ ਬਾਰਾਂ ਕਿੱਲਿਆਂ ਦਾ ਬੀਜ ਦੇ ਸਕਦੇ ਹਾਂ ਇਹਦੇ ਚੋਂ, ਬਾਰਾਂ ਕਿੱਲਿਆਂ ਦਾ ਬਾਰਾਂ ਕਿੱਲਿਆਂ ਦਾ ਇਹ ਆਪਣੇ ਕੋਲੇ ਇੱਕ ਕਿੱਲਾ ਵਾਹਣਾ, ਇਹ ਇੱਕ ਕਿੱਲੇ ਚੋਂ ਕੁਛ ਆਪਾਂ ਵੀ ਇਹਦੇ ਚੋਂ ਆਪਾਂ ਰੱਖਣਾ।
ਬਾਰਾਂ ਕਿੱਲਿਆਂ ਦਾ, ਚਾਹੇ ਕੋਈ ਕਨਾਲ ਦਾ ਲੈ ਜੇ। ਠੀਕ ਹੈ, ਠੀਕ ਹੈ।
ਬਾਰਾਂ ਕਿੱਲਿਆਂ 'ਚ ਜਿੰਨਾ ਬੀ ਪਊਗਾ, ਅੱਠ ਦੀ ਆ ਚੌਵੀ ਚੌਵੀ ਕੁਆਂਟਲ ਬੀ ਪੈਂਦਾ, ਪੱਚੀ ਕੁਆਂਟਲ ਕਿੱਲੇ ਦਾ ਲਾਇਆ ਆਪਾਂ।
ਬੀਜ ਕਿਵੇਂ ਦੇਵੋਗੇ? ਖੇਤੋਂ ਗੰਨਾ ਦੇਵੋਗੇ?
ਖੇਤੋਂ ਗੰਨਾ ਦੇਵਾਂਗੇ, ਜੇ ਕਿਸੇ ਨੇ ਥੋੜਾ ਲਿਜਾਣਾ ਜਾਂ ਲੇਟ ਲਿਜਾਣਾ ਉਦੋਂ ਅੱਖਾਂ ਵੀ ਤਿਆਰ ਕਰਾਂਗੇ।
ਠੀਕ ਹੈ, ਅਗਲੇ ਦੀ ਚੁਆਇਸ ਅੱਖਾਂ ਵੀ ਬੁੱਕ ਕਰਾ ਸਕਦਾ।
ਹੁਣ ਦਸ ਵੀਹ ਪੱਚੀ ਅੱਖਾਂ ਦਾ ਕੀ ਆ ਨਾ ਯਾਰ, ਜਦੋਂ ਹੁਣ ਅਸੀਂ ਲਾਇਆ, ਮੈਂ ਤੈਨੂੰ ਆਪ ਦੀ ਸਮੱਸਿਆ ਦੱਸਦਾ ਮਾਨ, ਜਦੋਂ ਅਸੀਂ ਲਾਇਆ ਸਾਨੂੰ ਅਸੀਂ ਉਹ ਬੰਦੇ ਨਾਲ ਬੀ ਬੁੱਕ ਕਰਾ ਲਿਆ ਹਨਾ, ਬੀ ਜਦੋਂ ਬੁੱਕ ਕਰਾ ਲਿਆ ਉਹਦੇ ਨਾਲ, ਉਹ ਬੰਦਾ ਸਾਨੂੰ ਕਹਿੰਦਾ ਵੀ ਬਾਈ ਆਪਦਾ ਬੀ ਲੈ ਜਾਓ।
ਹੂੰ ਹਾਂ ਹਾਂ ਹੂੰ
ਮੈਂ ਕਿਹਾ ਯਾਰ ਬਾਈ ਸਾਡੇ ਕੋਲੇ ਤਾਂ ਕਣਕ ਖੜੀ ਐ, ਨਿਸਰੀ ਪਈ ਐ, ਹਜੇ ਹਫ਼ਤਾ ਕਣਕ ਨਹੀਂ ਵੱਢੀ ਜਾਂਦੀ ਹਨਾ, ਹੁਣ ਜਾਂ ਤਾਂ ਤੂੰ ਕੱਚੀ ਦੱਸਦਾ ਸੀ ਚੱਲ ਮੈਸਾਂ ਮੂਸਾਂ ਨੂੰ ਚਾਰ ਦਿੰਦੇ ਵਢਾ ਆਂਦੇ, ਹੁਣ ਨਾ ਇਹ ਮੈਸਾਂ ਵਾਲੀ ਐ।
ਹਾਂ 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 ਹਾਂ।
ਤੇ ਕਹਿੰਦਾ ਬਾਈ ਪੈਸੇ ਪਾ ਦਿਓ। ਅਸੀਂ ਭਾਈ ਵੀਹ ਹਜ਼ਾਰ ਰੁਪਈਆ ਵੀ ਪਾਤਾ ਉਹਨੂੰ, ਪੈਸੇ ਹੀ ਪਾਤੇ।
ਹਾਂ
ਮੁੜ ਕੇ ਅਸੀਂ ਜਦੇ ਬੀ ਲੈਣ ਗਏ ਹਨਾ, ਸਾਡਾ ਚਾਲੀ ਕੁਆਂਟਲ ਦੀ ਗੱਲ ਹੋਈ ਸੀ ਉਹਦੇ ਨਾਲ ਬੀ ਦੀ।
ਠੀਕ ਹੈ।
ਸਾਨੂੰ ਉਹਨੇ ਅਠੱਤੀ ਕੁਆਂਟਲ ਉਨਤਾਲੀ ਕੁਆਂਟਲ ਹੀ ਬੀ ਦਿੱਤਾ।
ਉਹ ਕਿਵੇਂ ਕਰ ਗਿਆ?
ਉਹ ਬਸ ਕਹਿੰਦਾ ਬਾਈ ਇੰਨੇ ਹੀ ਸੀ, ਪਰ ਉਹਦੇ ਕੋਲੇ ਵੀ ਥੋੜਾ ਰਹਿ ਗਿਆ ਸੀ ਬੀ।
ਠੀਕ ਹੈ।
ਬਾਕੀ ਰੇਟ ਵਧੀ ਗਿਆ, ਰੇਟ ਦਾ ਲਾਲਚ ਹੋ ਗਿਆ।
ਹੂੰ।
ਤੇ ਬਾਕੀ ਸਿਰੇ ਗੱਲ ਇਹ ਹੈ ਯਾਰ ਵੀ ਬੀ ਆਪਾਂ ਜਿੰਨਾ ਕਹਾਂਗੇ ਆਪਾਂ ਬੁਕਿੰਗ ਕਰਾਂਗੇ।
ਬਾਬਾ ਇਹ ਉਹ ਗੱਲ ਵੀ ਕਲੀਅਰ ਕਰ ਦੇ, ਜਿਹੜਾ ਆਪਾਂ ਵੀਡੀਓ ਪਾਈ ਸੀ ਗੁੜ ਦਿਖਾਇਆ ਸੀ, ਉਹ ਆਹੀ ਬੀ ਸੀ?
ਹਾਂ, ਆਹੀ ਵੀ ਅਠਾਨਵੇਂ ਅਠਾਨਵੇਂ।
ਕਿਹੜਾ ਬੀ ਆ ਇਹ? ਅਠਾਨਵੇਂ ਬੀ ਆ।
ਹਾਂ, ਅਠਾਨਵੇਂ ਕੱਦ ਯਾਰ ਤੂੰ ਐਂ ਦੇਖ ਇਹਦਾ ਕੱਦ ਤਾਂ ਤੂੰ ਹੁਣ ਆਪਾਂ ਤਾਂ ਹਜੇ ਬਾਹਰ ਖੜੇ ਆ, ਤੈਨੂੰ ਗੰਨਾ ਆ ਜਾ ਅੰਦਰ ਆ ਜਾ, ਦਿਖਾਉਣਾ ਤੈਨੂੰ ਗੰਨਾ।
ਤੇ ਕੱਦ ਦਿਖਾਤਾ, ਜ਼ਿੰਮੇਵਾਰੀ ਬਾਈ ਆਪਣੀ। ਹੂੰ।
ਨਾਲੇ ਆਪਣਾ ਨਾ ਇਹ ਗੰਨਾ ਹੋਰ ਤਕਨੀਕ ਨਾਲ ਲਾਇਆ ਹੋਇਆ, ਚਾਰ ਫੁੱਟ ਸੰਨ ਛੱਡ ਕੇ ਲਾਇਆ ਹੋਇਆ ਵੀ।
ਹੂੰ। ਬਾਬਾ ਕਿੰਨਾ ਗੁੜ ਉਹਦੇ ਅੱਧੀ ਕਨਾਲ ਚੋਂ ਬਣ ਗਿਆ ਸੀ?
ਸਾਢੇ ਛੇ ਕੁਇੰਟਲ। ਆਪਾਂ ਤਾਂ ਛੇ ਚਾਲੀ ਕਿਹਾ ਸੀ, ਛੇ ਕੁਇੰਟਲ ਸੱਠ ਕਿਲੋ ਗੁੜ ਬਣਿਆ।
ਆਹੀ ਬੀ ਸੀ। ਹਾਂ ਠੀਕ ਹੈ।
ਹਾਂ, ਬਵੰਜਾ ਕੁਇੰਟਲ ਗੰਨੇ ਚੋਂ। ਤੂੰ ਕਨਾਲਾਂ ਕਨੂਲਾਂ ਵੀ ਛੱਡ ਦੇ, ਜਿਹੜੇ ਗੰਨੇ ਵਾਲੇ ਮੰਨਦੇ ਆ ਉਹ ਰਿਕਵਰੀ ਮੰਨਦੇ ਆ ਗੰਨੇ ਤੋਂ ਵੀ ਇੰਨੇ ਕੁਇੰਟਲ ਗੰਨੇ ਚੋਂ ਇੰਨਾ ਗੁੜ ਨਿਕਲਿਆ।
ਠੀਕ ਹੈ ਬਾਈ ਕਿ ਬਾਬਾ ਕਿਸੇ ਹੂੰ।
ਕਨਾਲਾਂ ਵੀ ਛੱਡ ਦੇ।
ਬਾਬਾ ਕੋਈ ਨਵਾਂ ਬੰਦਾ ਲਾਉਂਦਾ ਹੈ ਕਨਾਲ, ਅੱਧੀ ਕਨਾਲ, ਦੋ ਕਨਾਲਾਂ, ਉਹਦਾ ਉਹਦਾ ਮੁੜ ਕੇ ਸਾਥ ਵੀ ਦਿਓਗੇ ਕੋਈ ਮੰਨ ਲਓ?
ਹੂੰ ਯਾਰ ਮੈਂ ਕਿਹਾ ਜਿਹੜਾ ਕੋਈ ਨੇੜੇ ਤੇੜੇ ਵਾਲਾ ਹੋਇਆ ਆ ਲਾਉਣ ਵਾਲੇ ਹਲ ਹੁਲ ਜਿੰਨੇ ਕੁ ਜੋਗਰੇ ਆਪੇ ਹੈਗੇ ਆ, ਖਾਲੀਆਂ ਖੂਲੀਆਂ ਮਾਰਨ ਵਾਲੇ, ਸਾਰਾ ਕੁਛ ਆ ਤਕਨੀਕ ਵਿਧੀ ਆਹ ਦੇਖ ਤੂੰ ਇਹਦੇ ਚ ਭਾਵੇਂ ਯਾਰ ਜਵਾਕ ਖੁੱਦੋ ਖੇਡੀ ਜਾਣ ਹੈ।
ਹਾਂ ਹਾਂ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਨਾਲੇ ਤਾਂ ਇਹ ਝਾੜ ਵੱਧਦਾ, ਨਾਲੇ ਕੋਈ ਇਹਨੂੰ ਇਹਨੂੰ ਕੋਈ ਖਾਦ ਦੀ ਵਾਲੀ ਦੀ ਲੋੜ ਨਹੀਂ।
ਹਾਂ, ਮੰਨ ਲਓ ਵੀ ਸਾਰੀ ਸਾਂਭ ਸੰਭਾਲ ਦੱਸੋਗੇ ਕੋਈ ਨਵਾਂ ਬੰਦਾ ਲਾਉਂਦਾ?
ਜਦੋਂ ਆਪਾਂ ਇਹਨੂੰ ਬਿਰਲਾ ਲਾਵਾਂਗੇ ਮਖਾ ਯਾਰ ਪੂਰਾ ਸਾਥ ਦੇਵਾਂਗੇ ਆਪਾਂ ਤਾਂ ਯਾਰ।
ਠੀਕ ਹੈ।
ਪਹਿਲਾਂ ਵੀ ਨਹੀਂ ਕਦੇ ਆ ਸਾਡੇ ਪਿੰਡ ਦਾ ਬੰਦਾ ਖੜਾ, ਤੂੰ ਇਹ ਤੋਂ ਪੁੱਛ ਲਾ ਬਾਈ ਤੋਂ ਜੇ ਕਦੇ ਕਿਸੇ ਨੂੰ ਆਪਾਂ ਜਵਾਬ ਦਿੱਤਾ ਹੋਵੇ ਹਨਾ।
ਹਾਂ ਠੀਕ ਹੈ,
ਜਿੰਨੇ ਜੋਗਰੇ ਆਪਾਂ ਹੈਗੇ ਉਦੋਂ ਵੱਧ ਕੇ ਮਿਲਦੇ ਆ ਆਪਾਂ ਯਾਰ।
ਜਿੰਨੀ ਗੱਲ ਆ ਬਾਈ ਸੱਚੀ ਦੱਸਦਾ ਕੋਈ ਵੀ ਆ, ਬੇਫਿਕਰ ਹੋ ਕੇ ਲੈ ਜਾਓ।
ਹਾਂ,
ਠੀਕ ਹੈ। ਤੇਰੀ ਆਵਾਜ਼ ਨਹੀਂ ਆਉਣੀ, ਇੱਕ ਮਿੰਟ। ਅੱਛਾ,
ਤੇ ਬਾਕੀ ਗੰਨਾ ਦੇਖੋ ਤੁਸੀਂ, ਗੰਨੇ ਦੀ ਕੁਆਲਿਟੀ ਵੈਰਾਈਟੀ, ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ। ਤੂੰ ਗੰਨੇ ਦਾ ਕੱਦ ਦੇਖ।
ਕੱਦ ਤਾਂ ਹੁਣ ਬਾਬਾ ਤੂੰ ਵਿੱਚ ਖੜਾ ਪਤਾ ਲੱਗੀ ਜਾਂਦਾ।
ਹਾਂ, ਤੇ ਨਾਲੇ ਆਪਣਾ ਇਹ ਵਾਹਣ ਵਿੱਚ ਬੰਦਿਆਂ ਨੂੰ ਵਹਿਮ ਆ ਵੀ ਨਹਿਰੀ ਨਹੀਂ ਹੁੰਦਾ, ਐ ਨਹੀਂ ਹੁੰਦਾ।
ਹਾਂ
ਆਹ ਵਾਹਣ ਵੀ ਆਪਣਾ ਘੱਟੋ ਘੱਟ ਕੱਸੀ ਦੇ ਖਾਲ ਨਾਲੋਂ ਚਾਰ ਫੁੱਟ ਉੱਚਾ, ਉਹ ਕਿੱਲੇ ਤੇ ਕੱਸੀ ਦਾ ਖਾਲ ਹੈ,
ਹਾਂ ਹਾਂ
ਕੱਲਾ ਮੋਟਰ ਦਾ ਪਾਣੀ ਆਉਂਦਾ।
ਕੱਲੀ ਮੋਟਰ ਦਾ ਪਾਣੀ ਪੈਂਦਾ ਇਹਦੇ 'ਚ।
ਠੀਕ ਹੈ।
ਤੇ ਗੁੜ ਆਪਾਂ ਬਣਾ ਕੇ ਦੇਖਿਆ ਇਹਦਾ, ਪੂਰਾ ਵਧੀਆ ਗੁੜ ਬਣਿਆ ਉਹਦੇ, ਤੂੰ ਤਾਂ ਖਾ ਕੇ ਗਿਆ ਹਨਾ।
ਹਾਂ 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 ਬਹੁਤ ਬਹੁਤ ਹਾਂ
ਆਪਾਂ ਦਸ ਕੁ ਕੁਆਂਟਲ ਗੰਨਾ ਪਰਲੇ ਪਾਸਿਓਂ ਵੱਢਿਆ ਸੀ ਤੇ ਪੂਰਾ ਵਧੀਆ ਗੁੜ ਬਣਿਆ। ਇਹਦੀ ਮਾਨ ਮੰਨ ਲਓ ਕਿਸੇ ਨੇ ਵੀ ਪੰਜ ਹਜ਼ਾਰ ਦਾ ਵੀ ਬਣਦਾ ਕਿਸੇ ਦਾ ਰੇਟ ਮੁਤਾਬਕ, ਆਪਾਂ ਉਹਨੂੰ ਕਹਾਂਗੇ ਬਾਈ ਪੱਚੀ ਸੌ ਦੋ ਹਜ਼ਾਰ ਰੁਪਈਆ ਸਾਡੇ ਖਾਤੇ 'ਚ ਪਾ ਦੇ, ਤੇਰਾ ਡੇਟ ਨਾਂ ਲਿਖ ਲੈਨੇ ਆ ਸਾਰਾ ਕੁਝ, ਵੀ ਜਿੱਦੇ ਤੈਨੂੰ ਬੀ ਲੈ ਕੇ ਗਿਆ ਉਹਦੇ ਤੈਨੂੰ ਬਚਦੇ ਪੈਸੇ ਸਾਨੂੰ ਦੇ ਜੀ, ਵੀ ਲੈ ਜੀ।
ਹਾਂ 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 ਵੀ ਲੈ ਜੀ।
ਬਾਮ ਕੇ ਦਾ ਕਹਿਣ ਦਾ ਮਤਲਬ ਇਹੀ ਆ ਬਾਈ ਵੀ ਰੇਟ ਸਾਰਿਆਂ ਦਾ ਇੱਕੋ ਹੀ ਹੋਊਗਾ,
ਠੀਕ ਹੈ, ਰੇਟ ਇੱਕ।
ਇੱਕੋ ਹੀ ਰੱਖਾਂਗੇ ਰੇਟ।
ਸਾਰਿਆਂ ਦਾ ਕੋਈ ਲੇਟ ਆ ਜੇ ਪਹਿਲਾਂ ਆ ਜੇ, ਰੇਟ ਸਾਰਿਆਂ ਦਾ ਇੱਕੋ ਹੀ, ਇਹ
ਹਾਂ ਹਾਂ
ਠੀਕ ਹੈ, ਠੀਕ ਹੈ।
ਨਹੀਂ ਵੀ ਅੱਜ ਵੱਧ ਕੱਲ ਨੂੰ ਘੱਟ।
ਹਾਂ
ਆਹ ਗੱਲ ਆ।
ਆਹ ਤਾਂ ਸੋਹਣੀ ਗੱਲ ਆ।
ਹਾਂ,
ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ। ਮੈਂ ਬਾਬਾ ਵੱਧ ਤੋਂ ਵੱਧ ਬੀ ਕਿਉਂ ਲਵਾ, ਗੰਨਾ ਕਿਉਂ ਲਵਾ ਰਿਹਾ?
ਆਪਾਂ ਗੁੜ ਵੀ ਬਣਾ ਦੇ।
ਬਾਬੇ ਨੂੰ ਬੀ ਵੇਚਣ ਦਾ ਕੋਈ ਲਾਲਚ ਨਹੀਂ, ਬਾਬੇ ਦਾ ਘਲਾੜਾ ਇਹਨੂੰ ਆਇਆ ਵੱਧ ਤੋਂ ਵੱਧ ਇੱਕ ਲੱਗੂ ਤਾਂ ਠੀਕ ਹੈ।
ਹਾਂ ਹਾਂ, ਯਾਰ ਆਪਾਂ ਤਾਂ ਇਹ ਕਹਿੰਦੇ ਆ ਵੀ ਪਿੰਡ ਪਿੰਡ ਘਲਾੜਾ ਲੱਗੇ, ਇੱਕ ਪਿੰਡ 'ਚ ਚਾਰ ਚਾਰ ਹੋਣ।
ਦੂਜੀ ਗੱਲ ਬਸ
ਹੈ।
ਬਸ ਜੋ ਵੀ ਆ ਵੀ ਲੋਕ ਬਸ ਬਿਮਾਰੀਆਂ ਤੋਂ ਬਚਣ, ਖੰਡ ਦਾ ਖਹਿੜਾ ਛੱਡਣ, ਵਪਾਰੀਆਂ ਦੇ ਘਰ ਭਰਨੋਂ ਹਟਣ, ਆਪਦਾ ਗੁੜ ਬਣਾਉਣ।
ਹਾਂ ਹਾਂ, ਗੱਲ ਇਹ ਆ ਜੇ ਹੁਣ ਆਪਾਂ ਆਪਾਂ ਨੂੰ ਜਿਹਦਾ ਗੁੜ ਬਣਾ ਕੇ ਵੇਚਦੇ ਆ, ਇਹ ਆਪਾਂ ਨੂੰ ਹਜ਼ਾਰ ਰੁਪਏ ਕੁਆਂਟਲ ਪੈਸੇ ਦਿੰਦਾ ਇਹ, ਬਾਕੀ ਬਾਲਣ ਬਚ ਗਿਆ, ਹਜ਼ਾਰ ਰੁਪਏ ਕੁਆਂਟਲ ਪੈਸੇ ਦਿੰਦਾ।
ਹੂੰ ਦਿੰਦਾ ਹੈ। ਹਾਂ ਹਾਂ
ਮੰਨ ਲਓ ਕੋਈ ਬੰਦਾ ਲੈ ਕੇ ਜਾਂਦਾ, ਆਪਾਂ ਉਹਨੂੰ ਹਜ਼ਾਰ ਰੁਪਏ ਕੁਆਂਟਲ ਦਿੰਦੇ ਆ, ਆਪਣਾ ਤਾਂ ਪੈਸੇ ਉਹਨੇ ਵੱਟੇ ਗਏ ਆ।
ਹਾਂ
ਯਾਰ ਕੋਈ ਬੰਦਾ ਲਾਊਗਾ, ਕਨਾਲ ਲਾਊ, ਕੋਈ ਗੰਨਾ ਚੂਪੂ, ਕਿਸੇ ਨੂੰ ਦੇਖ ਕੇ ਉਤਸ਼ਾਹ ਪਊ।
ਹਾਂ
ਮੈਨੂੰ ਵੀ ਸਾਡੇ ਪਿੰਡ ਦਾ, ਸਾਡੇ ਪਿੰਡੋਂ ਬੰਦਾ ਸੀ ਸਾਡਾ, ਬਾਬਿਆਂ ਦੀ ਥਾਂ ਲੱਗਦਾ ਸੀ, ਉਹਨੇ ਮੈਨੂੰ ਗੁਰਦੁਆਰੇ ਦੀ ਬਾਸ਼ ਇਕੱਠੀ ਕਰਦੇ ਨੂੰ ਚਾਹ ਪਿਆਈ ਸੀ ਅੱਜ ਤੋਂ ਗਿਆਰਾਂ ਸਾਲ ਪਹਿਲਾਂ।
ਆਪਾਂ ਤਾਂ ਵਿਰਸੇ ਨਾਲ ਜੋੜਨੇ ਆ। ਹਾਂ ਹਾਂ
ਤੇ ਮੈਂ ਉਹਦੀ ਚਾਹ ਪੀ ਕੇ ਮੈਂ ਉਹਨੂੰ ਕਿਹਾ ਵੀ ਕਿੱਥੋਂ ਲਿਆਂਦਾ ਗੁੜ?
ਹਾਂ
ਉਹ ਕਹਿੰਦਾ ਗੁੜ ਆਪਦਾ ਘਰ ਦਾ। ਮੈਂ ਉਹਨੂੰ ਕਿਹਾ ਗੁੜ ਦੇ, ਉਹਨੇ ਮੈਨੂੰ ਪੰਜ ਚਾਰ ਕਿੱਲੋ ਦੇਤਾ।
ਹਾਂ
ਅਗਲੀ ਵਾਰੀ ਮੈਂ ਮੰਗਿਆ, ਕਹਿੰਦਾ ਗੰਨਾ ਲਾ ਬੀ ਲੈ ਜਾ।
ਹਾਂ
ਉਹਨੇ ਮੈਨੂੰ ਐਂ ਲਾਲਚ ਦੇ ਕੇ ਬੀ ਲਵਾਇਆ ਸੀ, ਮੈਂ ਇੱਕ ਕਨਾਲ ਲਾਈ ਸੀ ਘਰ ਕੋਲੇ। ਤੇ ਉਹ ਗੱਲ ਨੂੰ ਅੱਜ ਦਸ ਗਿਆਰਾਂ ਸਾਲ ਹੋ ਗਏ, ਆਪਾਂ ਕਾਰੋਬਾਰ ਵੀ ਕਰ ਲਿਆ ਤੇ ਅੱਜ ਆਪਾਂ ਬੀ ਦੇਣ ਵਾਲਿਆਂ 'ਚ ਵੀ ਹੋ ਗਏ, ਹਨਾ।
ਹਾਂ ਹਾਂ
ਮੈਂ ਉਹ ਆਪ ਆਪ ਦਾ ਸਿਨਾਰੀਓ ਦੇਖਦਾ ਵੀ ਆਪਾਂ ਨੂੰ ਜਿਵੇਂ ਆਪਾਂ ਨੂੰ ਚਾਲ ਚੱਲੀ ਸੀ, ਐਂ ਚਾਲ ਚੱਲੇ, ਹਨਾ।
ਬਿਲਕੁਲ, ਵੱਧ ਤੋਂ ਵੱਧ ਗੰਨਾ ਬੀਜੋ, ਜਿੰਨੀ ਕਿ ਤੁਸੀਂ ਜ਼ਮੀਨ ਦੇ ਮੰਨ ਲਓ ਵੀ ਬੀਜ ਸਕਦੇ ਹੋ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੋਈ ਕਨਾਲ ਵਾਲਾ, ਅੱਧੀ ਕਨਾਲ ਵਾਲਾ।
ਹਾਂ ਹਾਂ, ਬਾਕੀ ਹੋਰ ਆ ਨਾ ਮਾਨ, ਗੰਨੇ ਦਾ ਤੇ ਆਲੂਆਂ ਦਾ ਵੀ ਤੇ ਪੈਸੇ ਵਾਲੇ ਲੱਗਦੇ, ਪਰ ਹੁਣ ਆਪਣਾ ਡੇਢ ਲੱਖ ਰੁਪਈਆ ਲੱਗ ਗਿਆ ਜਿਹੜਾ ਉਧਰ ਲਾਇਆ ਪਿਆ ਆਪਣਾ ਪੰਦਰਾਂ ਜ਼ੀਰੋ ਤੇਈ ਵੈਰਾਈਟੀ ਹੈ।
ਹੂੰ ਹਾਂ
ਉਹ ਆਪਾਂ ਡੰਡਾਂ ਜੀਆਂ ਗੱਡਾਂ ਜੀਆਂ ਲਿਆਏ ਸੀ ਉੱਥੋਂ ਹਿਸਾਰ ਯੂਨੀਵਰਸਿਟੀ ਚੋਂ ਲੈ ਕੇ, ਕੱਲੇ ਕਾਨੇ ਜੇ ਲਿਆ ਕੇ ਲਾਏ ਸੀ ਉਹਦੇ ਨਿੱਕੇ ਨਿੱਕੇ ਗੰਢਾਂ ਜੀਆਂ ਹਰੀਆਂ ਹੋਈਆਂ ਵੀਆਂ।
ਠੀਕ ਹੈ।
ਆਪਣਾ ਸਵਾ ਡੇਢ ਲੱਖ ਰੁਪਈਆ ਡੂਢ ਕਿੱਲੇ ਤੇ ਲਾ ਗਏ ਵੀ ਦਾ ਸਾਰੇ ਖਰਚੇ ਦਾ।
ਹੂੰ ਆਲੂ ਤੇ ਗੰਨੇ ਤੇ ਬੰਦਾ ਤਾਂ ਹੀ ਨਹੀਂ ਲਾਉਂਦਾ।
ਆਪਾਂ ਕਹਿੰਦੇ ਆਲੂ ਦੇ ਗੰਨੇ ਦਾ ਵੀ ਜੇ ਹੁਣ ਕਿਸੇ ਦੇ ਕਨਾਲ ਲਾਈ ਹੋ, ਉਹ ਮੁੰਡੇ ਦੇ ਦੇਖ ਲੈ ਕਨਾਲ ਲਾਈ ਪਿਛਲੀ ਵਾਰੀ, ਕਨਾਲ ਦਾ ਦਸ ਕਿੱਲਿਆਂ ਵਾਲੇ ਨੂੰ ਪੰਜ ਕਿੱਲਿਆਂ ਵਾਲੇ ਨੂੰ ਕੋਈ ਫਰਕ ਨਹੀਂ ਪੈਂਦਾ ਕਨਾਲ ਮਗਰ, ਹਨਾ। ਆਪਣੀ ਕਣਕ ਮਾੜੀ ਰਹਿ ਜੇ ਰਹੀ ਜਾਵੇ, ਤੇ ਕਨਾਲ ਨਾਲ ਉਹਦੇ ਕੋਲ ਹੁਣ ਨਾਲੇ ਗੁੜ ਬਣ ਗਿਆ, ਨਾਲੇ ਉਹਦੇ ਕੋਲੇ ਸੱਤ ਅੱਠ ਕਿੱਲਿਆਂ ਦਾ ਬੀ ਬਣ ਗਿਆ ਹੈ ਉਹਦੇ ਕੋਲੇ।
ਵੀ ਬਣ ਗਿਆ, ਸਹੀ ਆ। ਬਾਹਲਾ ਖੁਸ਼ ਸੀ ਬਾਬਾ ਉਹ, ਬਾਹਲਾ ਖੁਸ਼ ਸੀ।
ਹਾਂ ਨਹੀਂ ਉਹ ਪੂਰਾ ਜਰ ਮੈਂ ਇੱਥੋਂ ਪੁੱਛ ਕੇ, ਪਿਛਲੀ ਵਾਰੀ ਮੈਂ ਇੱਥੋਂ ਗੁੜ ਲੈ ਕੇ ਗਿਆ ਸੀ ਚਾਲੀ ਕਿੱਲੋ।
ਹੂੰ
ਆਪਾਂ ਪਿਛਲੀ ਵਾਰੀ ਜਦੋਂ ਗੁੜ ਬਣਾਇਆ, ਆਪਣੇ ਕੋਲੇ ਪੌਣਾ ਇੱਕ ਕਿੱਲਾ ਸੀਗਾ ਗੰਨੇ ਦਾ ਪਿਛਲੀ ਵਾਰੀ, ਆਪਾਂ ਗੁੜ ਬਣਾ ਕੇ ਵੇਚਿਆ ਸੀ ਸਾਰਾ।
ਹੂੰ ਹੂੰ
ਬਥੇਰੇ ਮੈਨੂੰ ਕਹਿਣ ਜੂਸ ਵਾਲਿਆਂ ਨੂੰ ਵੇਚਦੇ, ਗੰਨਾ ਵੇਚਦੇ, ਘਰੇ ਵੀ ਕਹਿਣ ਮੱਥਾ ਮਾਰੀ ਜਾਂਦਾ।
ਹਾਂ
ਮੈਂ ਕਿਹਾ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ।
ਹੂੰ
ਤੇ ਉਹ ਗੁੜ ਨੇ ਆਪਣਾ ਇੰਨਾ ਪਿਆਰ ਬਣਾਇਆ ਲੋਕਾਂ ਨਾਲ, ਉਹ ਘਲਾੜੇ ਵਾਲਾ ਥਾਂ ਵੀ ਆਪਾਂ ਨੂੰ ਉਸੇ ਗੁੜ ਨੇ ਹੀ ਦਵਾਇਆ। ਉਹ ਬੰਦੇ ਜਲੰਧਰੋਂ ਆਏ ਸੀ ਤੇ ਜਾਂਦੇ ਹੋਏ ਆਪਣੀ ਭੈਣ ਕਿਆਂ ਨਾਲ ਰਿਸ਼ਤੇਦਾਰੀ ਸੀ ਉਹਨਾਂ ਦੀ, ਕਹਿੰਦੇ ਗੁੜ ਕਿੱਥੋਂ ਲਿਆਂਦਾ? ਕਹਿੰਦੇ ਉੱਥੋਂ ਲਿਆਂਦਾ। ਉਹ ਗੁੜ ਲੈ ਗਏ। ਮੈਂ ਕਿਹਾ ਜੇ ਕੋਈ ਸਾਨੂੰ ਥਾਂ ਦੇ ਦੇ ਯਾਰ, ਅਸੀਂ ਘਲਾੜਾ ਹੀ ਲਾ ਦਈਏ।
ਉਹ ਕਹਿੰਦਾ ਚੱਕ।
ਤੂੰ ਪਰਮਾਤਮਾ ਜੋੜਦਾ ਦੇਖ ਕਿਵੇਂ ਆ। ਉਹ ਕਹਿੰਦੇ ਥਾਂ ਤਾਂ ਸਾਡਾ ਪਿਆ ਹੈ।
ਹੂੰ ਹੂੰ
ਤੇ ਐਂ ਵਿਧੀ ਬਣਦੀ ਆ ਇਹ। ਆਪਾਂ ਤਾਂ ਇਹ ਸਰਕਲ ਬਣਾਉਣਾ, ਸਿਸਟਮ ਬਣਾਉਣਾ ਆਪਾਂ। ਕੋਈ ਪੈਸੇ ਇਕੱਲੇ ਪੈਸੇ ਤਾਂ ਬਹੁਤ ਵੱਟੇ ਜਾਂਦੇ ਆ, ਬਾਕੀ ਜਿੰਨਾ ਕੁ ਆਪਾਂ ਨੂੰ ਲੋੜ ਹੈ ਵਾਹਿਗੁਰੂ ਦੇਈ ਜਾਂਦਾ, ਵਧੀਆ ਆਨੰਦ ਹੈ।
ਹੂੰ ਲੈ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਤੇ ਜਿਨ੍ਹਾਂ ਨੇ ਬੀ ਬੁੱਕ ਕਰਾਉਣਾ ਉਹ ਲਾ ਲਓ ਫੋਨ।
ਹਾਂ
ਰੇਟ ਵਾਸਤੇ ਥੋੜੇ ਟਾਈਮ ਤੱਕ ਉਹ ਕਰਦੇ ਤੁਹਾਨੂੰ ਵੀਡੀਓ ਪਾ ਦੇ, ਬਾਕੀ ਫੋਨ ਤੇ ਦੱਸ ਦੂ ਬੰਦਾ, ਰੇਟ ਤੋਂ ਘੱਟ ਹੀ ਲਊ, ਲੈਦਾ ਥੋੜੀ ਲਊਗਾ।
ਹਾਂ ਹਾਂ, ਫੋਨ ਤੇ ਦੱਸ ਦਿਆਂਗੇ, ਕੋਈ ਗੱਲ ਨਹੀਂ। ਹਾਂ, ਧੰਨਵਾਦ।
ਠੀਕ ਹੈ ਜੀ, ਧੰਨਵਾਦ।